ਤੇ ਮੈਂ ਤੁਹਾਡਾ ਆਪਣਾ ਜਗਜੀਤ ਜੂਨੂ। ਸੋ ਅੱਜ ਸੱਤ ਤਰੀਕ ਸ਼ਾਮੀ ਆਪਣਾ ਗੀਤ ਰਿਲੀਜ਼ ਹੋਣ ਜਾ ਰਿਹਾ ਜੀ ਤੇਰਾਂ ਮਿੰਟ। ਸੋ ਸਾਰੇ ਸੱਜਣਾ ਮਿੱਤਰਾਂ ਨੂੰ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਸ਼ੇਅਰ ਕਰਿਓ, ਲਾਈਕ ਕਰਿਓ। ਸੋ ਉਸ ਗੀਤ ਦੇ ਅਹ, ਤੁਹਾਡੀ ਨਜ਼ਰ ਕਰਨ ਜਾ ਰਿਹਾ, ਦੋ ਚਾਰ ਲਾਈਨਾਂ। ਹਾਂਜੀ, ਸੁਣ ਕੇ ਜਰਾ। ਦੁੱਧ ਚੂੜੀਏ ਪਿਆ ਤਾਂ ਵੀ ਡੰਗ ਮਾਰ ਗਈ, ਜਾਵਾਂ ਸਦਕੇ ਰਕਾਨੇ ਚੰਗੀ ਸਿਰੇ ਚਾੜ੍ਹ ਗਈ। ਦੁੱਧ ਚੂੜੀਏ ਪਿਆਇਆ ਤਾਂ ਵੀ ਡੰਗ ਮਾਰ ਗਈ, ਜਾਵਾਂ ਸਦਕੇ ਰਕਾਨੇ ਚੰਗੀ ਸਿਰੇ ਚਾੜ੍ਹ ਗਈ। ਸਾਡੀਆਂ ਮੁਹੱਬਤਾਂ ਨੂੰ ਸੇਧ ਕਰਕੇ, ਸਾਡੀਆਂ ਮੁਹੱਬਤਾਂ ਨੂੰ ਸੇਧ ਕਰਕੇ, ਕਹਿ ਕੇ ਮੁਹੱਬਤਾਂ ਦੀ ਉਂਗਲੀ ਤੋਂ ਛੱਲਾ ਮੋੜ ਗਈ। ਤੇਰੀ ਤੇਰੀ ਕਹਿਣ ਵਾਲੀ ਤੇਰਾਂ ਮਿੰਟ ਵਿੱਚ ਤੇਰਾਂ ਸਾਲ ਦੀ ਪੁਰਾਣੀ ਯਾਰੀ ਚੱਕ ਤੋੜ ਗਈ। ਤੇਰੀ ਤੇਰੀ ਕਹਿਣ ਵਾਲੀ ਤੇਰਾਂ ਮਿੰਟ ਵਿੱਚ ਤੇਰਾਂ ਸਾਲ ਦੀ ਪੁਰਾਣੀ ਯਾਰੀ ਚੱਕ ਤੋੜ ਗਈ।